ਪੱਤੇ ਝੜਦੇ ਹਨ। ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ, ਤੇ ਨਾ ਹੀ ਕੋਈ ਇਸ ਧਨ ਨੂੰ ਧੁਰੋਂ ਲੈ ਕੇ ਆਇਆ ਹੈ ਤੇ ਨਾ ਹੀ ਇਸ ਨੂੰ ਕਿਸੇ ਨੇ ਲੈ ਜਾਣਾ ਹੈ, ਇਹ ਇੱਥੇ ਹੀ ਰਹਿ ਜਾਣਾ ਹੈ। ਅੱਜ ਦੁਨੀਆ ਦੇ ਲੋਕ ਇਸ ਮਾਇਆ ਪਿੱਛੇ ਕਮਲੇ ਹੋਏ ਫਿਰਦੇ ਹਨ, ਇਸ ਦੇ ਮਗਰ ਦੌੜਦੇ ਹਨ। ਜੇ ਆਪਾਂ ਕਿਸੇ ਨੂੰ ਆਖ ਦਈਏ ਕਿ ਅੰਮ੍ਰਿਤ ਵੇਲੇ ਸਤਸੰਗ ਵਿੱਚ ਜਾਇਆ ਕਰੋ ਸਮਾਂ ਕੱਢ ਕੇ, ਤਾਂ ਉਹ ਕਹਿੰਦਾ ਹੈ ਕਿ ਟਾਈਮ ਨਹੀਂ ਹੈ, ਨੀਂਦ ਖਰਾਬ ਹੋ ਜਾਂਦੀ ਹੈ। ਤੇ ਜਦੋਂ ਉਸ ਨੂੰ ਕਹੋ ਕਿ ਹਾਂ ਤੂੰ ਇੰਨੇ ਵਜੇ ਕੰਮ ਤੇ ਜਾਣਾ ਹੈ ਤੇ ਤੇਰੀ ਤਨਖਾਹ ਵਿੱਚ ਵਾਧਾ ਹੋ ਜਾਵੇਗਾ, ਤੂੰ ਕੰਮ ਤੋਂ ਦੋ ਘੰਟੇ ਪਹਿਲਾਂ ਚਲਾ ਜਾ, ਇੱਕ ਘੰਟਾ ਪਹਿਲਾਂ ਚਲਾ ਜਾ ਤੇ ਤੈਨੂੰ ਇੰਨੇ ਪੈਸੇ ਵੱਧ ਮਿਲਣਗੇ, ਤਾਂ ਫਿਰ ਰਾਤ ਨੂੰ ਦੋ ਤਿੰਨ ਵਾਰ ਸਨੂਜ਼ ਤੇ ਅਲਾਰਮ ਲਾ ਕੇ ਸੌਂਦਾ ਹੈ ਕਿ ਕਿਤੇ ਮੈਂ ਇਹ ਮੌਕਾ ਗਵਾ ਨਾ ਬੈਠਾਂ, ਕਿਤੇ ਮੇਰੇ ਹੱਥੋਂ ਵੱਧ ਪੈਸੇ ਕਮਾਉਣ ਦਾ ਮੌਕਾ ਨਾ ਚਲਾ ਜਾਵੇ। ਪਰ ਜਿੱਥੇ ਅਸੀਂ ਆਪਣੇ ਅੱਗੇ ਦੀ ਤਿਆਰੀ ਲਈ ਲਾਹਾ ਖੱਟਣਾ ਹੈ, ਜਿਸ ਤਰ੍ਹਾਂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਭਈ ਪ੍ਰਾਪਤੇ ਮਾਨਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਿ ਹੁਣ ਤੈਨੂੰ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਮਨੁੱਖਾ ਦੇਹੀ ਮਿਲੀ ਹੈ ਤੇ ਹੁਣ ਇਹ ਦੇਹੀ ਵਿੱਚ ਰਹਿ ਕੇ ਭਜਨ ਸਿਮਰਨ ਕਰ ਲੈ। ਹੁਣ ਤੇਰੀ ਅਕਾਲ ਪੁਰਖ ਵਾਹਿਗੁਰੂ ਨੂੰ, ਗੋਬਿੰਦ ਨੂੰ ਮਿਲਣ ਦੀ ਇਹ ਤੇਰੀ ਵਾਰੀ ਆਈ ਹੈ। ਪਰ ਸੰਗਤ ਜੀ, ਇਹ ਵੀ ਮੌਕਾ ਕਿਸੇ ਕਿਸੇ ਨੂੰ ਪ੍ਰਾਪਤ ਹੁੰਦਾ ਹੈ। ਕਬੀਰ ਜੀ ਬਾਣੀ ਵਿੱਚ ਲਿਖਦੇ ਹਨ ਕਿ ਇਹ ਔਖੀ ਘਾਟੀ ਹੈ, ਇਸ ਪੈਂਡੇ ਤੇ ਇਸ ਮਾਰਗ ਤੇ ਕੋਈ ਕੋਈ ਚੱਲਦਾ ਹੈ। ਤੇ ਭਗਤ ਜੀ ਨੂੰ ਕਿੰਨੀ ਜੋ ਨਿਰਾਦਰ ਦਾ ਸਾਹਮਣਾ ਕਰਨਾ ਪਿਆ, ਕਿੰਨੀ ਲੋਕ ਨਿੰਦਿਆ ਕਰਦੇ ਸੀ।
ਇਹ ਨਾ ਸਮਝਿਆ ਜਾਵੇ ਕਿ ਬਾਣੀ ਪੜ੍ਹਨ ਨਾਲ, ਨਾਮ ਸਿਮਰਨ ਕਰਨ ਨਾਲ ਮਾਇਆ ਆਉਂਦੀ ਹੈ। ਜੇ ਅਸੀਂ ਇਹ ਭਰਮ ਭੁਲੇਖਾ ਪਾਲਦੇ ਹਾਂ ਤਾਂ ਫਿਰ ਸਾਨੂੰ ਭਗਤ ਕਬੀਰ ਜੀ ਦੇ ਜੀਵਨ ਵੱਲ ਝਾਤ ਮਾਰਨੀ ਚਾਹੀਦੀ ਹੈ, ਭਗਤ ਰਵਿਦਾਸ ਜੀ ਦੇ ਮਨ ਵੱਲ, ਜੀਵਨ ਵੱਲ ਝਾਤ ਮਾਰਨੀ ਚਾਹੀਦੀ ਹੈ। ਕਿਸ ਤਰ੍ਹਾਂ ਭਗਤਾਂ ਦਾ ਜੀਵਨ ਗਰੀਬੀ ਵਿੱਚ ਲੰਘਿਆ। ਭਗਤ ਕਬੀਰ ਜੀ ਦੇ ਮਾਤਾ ਪਿਤਾ ਉਹ ਇਹਨਾਂ ਨੂੰ ਬੋਲਦੇ ਸਨ ਕਿ ਤੂੰ ਹਰ ਵੇਲੇ ਨਾਮ ਹੀ ਜਪਦਾ ਰਹਿੰਦਾ ਹੈ।